ਉਹਨਾਂ ਵੱਲੋਂ ਵੱਡੇ ਮਾਣ ਸੰਧੂ ਭਰਾਵਾਂ ਲਈ। ਰਜਿਲਟ ਨੋਟ ਕਰਿਓ ਜੀ, ਮਾਤਾ ਵਿਦਿਆ ਦੇਵੀ ਕਬੱਡੀ ਕਲੱਬ ਪੋਜੇਵਾਲ ਦੀ ਟੀਮ ਫਸਟ ਹੈ ਤੇ ਗੁਰਦਾਸਪੁਰ ਲਾਇਨ ਦੀ ਟੀਮ ਸੈਕੰਡ ਹੈ। ਬੈਸਟ ਰੇਡਰ ਕਿੰਨੀਆਂ ਕੌਡੀਆਂ? ਤੇਰਾਂ ਕੌਡੀਆਂ ਪਾ ਕੇ ਗਿਆਰਾਂ ਨੰਬਰ ਦੇਸੀ ਫਰਮਾਨਾ ਜਿਹੜਾ ਬੈਸਟ ਰੇਡਰ ਹੈ। ਬੈਸਟ ਜਾਫੀ ਫੱਕਰ ਝੰਡਿਆਂ ਵਾਲਾ ਸੋਨੀ ਹੈ, ਅੱਠ ਟੱਚ ਲੈ ਕੇ ਚਾਰ ਜੱਫੇ ਲਾਏ ਹੈ। ਇੱਕੀ ਇੱਕੀ ਹਜ਼ਾਰ ਬੈਸਟਾਂ ਦੇ ਲਈ ਵੱਡਾ ਸਤਿਕਾਰ ਹੈ। ਪਊਆ।
ਤੇ ਇਸੇ ਕਰਕੇ ਰੱਖਿਆ ਹੈ।
ਜਿਹੜਾ ਮੈਚ ਖੇਡਿਆ ਗਿਆ ਹੈ, ਇਹਦੇ ਵਿੱਚ ਰੱਤਾ ਸੇ ਦੇ ਨੰਬਰ ਨੇ ਸਾਢੇ ਸਤਾਰਾਂ ਔਰ ਉੱਨੀ ਨੰਬਰ ਰਹੇ ਨੇ ਬੱਛੋਆਣਾ ਦੇ, ਉੱਨੀ ਨੰਬਰ ਰਹੇ ਨੇ ਬੱਛੋਆਣਾ ਦੇ, ਸਾਢੇ ਸਤਾਰਾਂ ਨੰਬਰ ਨੇ ਰੱਤਾ ਸੇ ਦੇ। ਬੱਛੋਆਣਾ ਬੱਛੋਆਣਾ ਦੀ ਟੀਮ ਹੈ ਜਿਹੜੀ ਫਸਟ ਹੈ ਤੇ ਸੈਕੰਡ ਟੀਮ ਹੈ ਜਿਹੜੀ ਰੱਤਾ ਥੇ।
ਸ਼ੈਂਟੀ ਘਰਾਚੋ ਵਾਲਾ ਅੱਜ ਦੇ ਦਿਨ ਦਾ ਬੈਸਟ ਰੇਡਰ ਹੈ, ਜਿਹਨੇ ਗਿਆਰਾਂ ਕਬੱਡੀਆਂ ਪਾਈਆਂ, ਅੱਠ ਨੰਬਰ ਲਏ। ਬੈਸਟ ਜਾਫੀ ਗਗਨ ਨਾਗਰਾ, ਸੱਤ ਟੱਚ ਤੇ ਚਾਰ ਜੱਫੇ।